ਓਕੇ।
ਪੰਜਾਬੀ ਫਿਲਮੀ ਜਗਤ ਅਤੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਵਸਦੇ ਪੰਜਾਬੀਆਂ ਦੇ ਲਈ ਅੱਜ ਦੀ ਸਵੇਰ ਦੇ ਵਿੱਚ ਇੱਕ ਅਜਿਹੀ ਖਬਰ ਗਮਗੀਨ ਕਰ ਗਈ ਹੈ, ਜਿਸ ਨੂੰ ਪੜ੍ਹ ਕੇ ਅਤੇ ਜਦੋਂ ਸੋਸ਼ਲ ਮੀਡੀਆ ਤੇ ਖਬਰ ਚੱਲਣੀ ਸ਼ੁਰੂ ਹੋਈ ਤਾਂ ਉਸ ਵੇਲੇ ਇੱਕ ਗਹਿਰਾ ਘਾਟਾ ਜੋ ਹੈ ਉਹ ਪੰਜਾਬੀ ਸਿਨੇਮਾ ਨੂੰ ਵੀ ਪਿਆ ਹੈ। ਪੰਜਾਬੀ ਸਿਨੇਮਾ ਦੇ ਬੇਤਾਜ ਬਾਦਸ਼ਾਹ ਅਤੇ ਕਾਮੇਡੀਅਨ ਕਲਾਕਾਰ ਡਾਕਟਰ jaswinderbhalla ਸਾਡੇ ਵਿਚਕਾਰ ਨਹੀਂ ਰਹੇ। ਮੋਹਾਲੀ ਦੇ ਫੋਰਟਿਸ ਦੇ ਵਿੱਚ ਅੱਜ ਉਹਨਾਂ ਦਾ ਦੇਹਾਂਤ ਹੋ ਗਿਆ। ਉਹ ਭਿਆਨਕ ਬਿਮਾਰੀ ਨਾਲ ਕੁਝ ਅਰਸੇ ਤੋਂ ਜੂਝ ਰਹੇ ਸਨ। jaswinderbhalla ਨੇ ਪੰਜਾਬੀ ਫਿਲਮਾਂ ਵਿੱਚ ਆਪਣੀ ਇੱਕ ਵੱਖਰੀ ਪਛਾਣ ਬਣਾਈ। ਅੱਜ ਦੀ ਇਸ ਵੀਡੀਓ ਵਿੱਚ ਦੱਸਦੇ ਹਾਂ ਉਹਨਾਂ ਦੀ ਜ਼ਿੰਦਗੀ ਨਾਲ ਜੁੜੇ ਅਲੱਗ-ਅਲੱਗ ਪੱਖ, ਪਰ ਪਹਿਲਾਂ ਸ਼ੁਰੂ ਕਰਦੇ ਹਾਂ ਉਹਨਾਂ ਦੇ ਜੀਵਨ ਤੋਂ। ਉਹਨਾਂ ਦਾ ਜਨਮ 14 ਮਈ 1960 ਨੂੰ ਹੋਇਆ। ਬਹਾਦਰ ਸਿੰਘ ਭੱਲਾ ਜਿਹੜੇ ਕਿ ਉਹਨਾਂ ਦੇ ਪਿਤਾ ਸਨ, ਇੱਕ ਪ੍ਰਾਇਮਰੀ ਟੀਚਰ ਸਨ ਅਤੇ ਉਹਨਾਂ ਨੇ ਆਪਣੀ ਮੁੱਢਲੀ ਵਿੱਦਿਆ ਵੀ ਲੁਧਿਆਣਾ ਡਿਸਟ੍ਰਿਕਟ ਤੋਂ ਪ੍ਰਾਪਤ ਕੀਤੀ। ਉਸ ਤੋਂ ਬਾਅਦ ਉਹਨਾਂ ਨੇ ਭਾਰਤ ਦੀ ਨਾਮਵਰ ਖੇਤੀ ਯੂਨੀਵਰਸਿਟੀ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਤੋਂ BSc ਖੇਤੀਬਾੜੀ ਅਤੇ MSc ਖੇਤੀਬਾੜੀ ਕੀਤੀ। ਇਸ ਤੋਂ ਬਾਅਦ Chaudhary Charan Singh post graduate college ਤੋਂ ਉਹਨਾਂ ਨੇ PhD ਕੀਤੀ। jaswinderbhalla ਕੁਝ ਦੇਰ ਪੰਜਾਬ ਸਰਕਾਰ ਵਿੱਚ ਦੇ ਮਹਿਕਮੇ ਵਿੱਚ ਇੰਸਪੈਕਟਰ ਵੀ ਰਹੇ, ਪਰ ਫਿਰ ਜਲਦੀ ਖੋਜ ਦੀ ਰੁਚੀ ਨੇ ਉਹਨਾਂ ਨੂੰ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਲੈ ਕੇ ਆਂਦਾ, ਜਿੱਥੇ ਉਹ ਅਸਿਸਟੈਂਟ ਪ੍ਰੋਫੈਸਰ ਵਜੋਂ ਉਹਨਾਂ ਸਰਕਾਰੀ ਜੌਬ ਸ਼ੁਰੂ ਕੀਤੀ। ਇਸ ਤੋਂ ਬਾਅਦ ਉਹ ਹੌਲੀ ਹੌਲੀ ਤਰੱਕੀ ਕਰਕੇ ਐਕਸਟੈਂਸ਼ਨਸ ਜਿਹੜਾ ਡਿਵੈਲਪਮੈਂਟ ਡਿਪਾਰਟਮੈਂਟ ਹੈ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦਾ, ਉਸ ਦੇ ਵਿੱਚ ਉਹ ਹੈੱਡ ਆਫ ਡਿਪਾਰਟਮੈਂਟ ਰਹੇ ਅਤੇ 2020 ਦੇ ਵਿੱਚ ਉਹ ਸੇਵਾ ਮੁਕਤ ਹੋਏ। ਉਹਨਾਂ ਦੀ ਸੁਪਤਨੀ ਇੱਕ ਆਰਟ ਟੀਚਰ ਵਜੋਂ ਕਾਰਜਸ਼ੀਲ ਸਨ, ਜਦਕਿ ਉਹਨਾਂ ਦਾ ਇਹ ਸੁਪੁੱਤਰ ਪੁਖਰਾਜ ਜੋ ਹੈ ਉਹ ਵੀ ਪੰਜਾਬੀ ਫਿਲਮਾਂ ਦੇ ਵਿੱਚ ਆਪਣੀ ਵੱਡੀ ਹਾਜ਼ਰੀ ਲਵਾ ਚੁੱਕਾ ਹੈ। jaswinderbhalla ਮਸ਼ਹੂਰ ਹੋਏ 1998 ਵਿੱਚ, ਜਦੋਂ ਕਿ ਉਹ ਆਪਣੇ ਜਮਾਤੀ ਅਤੇ ਗਹਿਰੇ ਮਿੱਤਰ ਬਾਲ ਮੁਕੰਦ ਸ਼ਰਮਾ ਨਾਲ ਉਹਨਾਂ ਨੇ ਛਨਕਾਟਾ ਆਡੀਓ ਕੈਸਟ ਕੱਢੀ। ਛਨਕਾਟਾ ਆਡੀਓ ਕੈਸਟ ਪਹਿਲੀ ਕਮੇਡੀ ਕੈਸਟ ਸਨ ਜਿਸ ਨੂੰ ਵੱਡੇ ਪੱਧਰ ਤੇ ਪੂਰੇ ਵਰਲਡ ਦੇ ਵਿੱਚ ਹੁੰਗਾਰਾ ਦਿੱਤਾ ਤੇ jaswinderbhalla ਜੋ ਹੈ ਉਹ ਚਾਚਾ ਚਤਰ ਸਿੰਘ ਦੇ ਨਾਂ ਨਾਲ ਵੀ ਕਾਫੀ ਮਸ਼ਹੂਰ ਹੋਏ। ਉਹਨਾਂ ਨੇ ਪੰਜਾਬੀ ਫਿਲਮਾਂ ਦੇ ਵਿੱਚ ਵੀ ਕੰਮ ਕੀਤਾ, ਜਿਸ ਵਿੱਚ ਮਾਹੌਲ ਠੀਕ ਹੈ, ਇਸ ਤੋਂ ਇਲਾਵਾ ਜੱਟ ਐਂਡ ਜੂਲੀਅਟ ਜਿਹੜਾ ਔਰ ਕੈਰੀ ਔਨ ਜੱਟਾ ਦੇ ਵਿੱਚ ਉਹਨਾਂ ਦੇ ਰੋਲ ਬੇਹੱਦ ਪਸੰਦ ਕੀਤੇ ਗਏ। ਇੱਕ ਸਮਾਂ ਇੱਦਾਂ ਦਾ ਵੀ ਸੀ ਜਦੋਂ ਪੰਜਾਬੀ ਫਿਲਮਾਂ ਦੇ ਵਿੱਚ jaswinderbhalla ਬਤੌਰ ਕਾਮੇਡੀਅਨ ਆਪਣੀ ਹਾਜ਼ਰੀ ਲਵਾਉਂਦੇ ਸਨ ਤੇ ਫਿਲਮਾਂ ਸਫਲ ਹੋਣ ਦੀ ਗਰੰਟੀ ਮੰਨੀ ਜਾਂਦੀ ਸੀ। jaswinderbhalla ਨੇ ਅਲੱਗ-ਅਲੱਗ ਰੰਗਮੰਚ ਤੇ ਵੀ ਕੰਮ ਕੀਤਾ। ਆਸਟ੍ਰੇਲੀਆ, ਕੈਨੇਡਾ ਦੇ ਵਿੱਚ ਉਹਨਾਂ ਨੇ ਨਾਟਕਾਂ ਦਾ ਮੰਚਨ ਕੀਤਾ ਤੇ ਨੌਟੀ ਬਾਬਾ ਦੇ ਨਾਂ ਤੇ ਜੋ ਨਾਟਕ ਹੈ, ਉਸ ਦੇ ਵਿੱਚ ਵੀ ਉਹ ਅਹਿਮ ਭੂਮਿਕਾ ਨਿਭਾਈ। ਜੇਕਰ ਪੰਜਾਬੀ ਫਿਲਮਾਂ ਦੀ ਗੱਲ ਕੀਤੀ ਜਾਵੇ ਤੇ ਜਿੱਥੇ ਉਹਨਾਂ ਦਾ ਰੋਲ ਐਜ਼ ਏ ਐਕਟਰ ਰਿਹਾ ਹੈ, ਉੱਥੇ ਨਾਲ ਹੀ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ ਵਿੱਚ ਇੱਕ ਅਧਿਆਪਕ ਵਜੋਂ ਵੀ ਉਹਨਾਂ ਨੇ ਲੰਬਾ ਸਮਾਂ ਕੰਮ ਕੀਤਾ ਅਤੇ ਵੱਡੀ ਗੱਲ ਇਹ ਰਹੀ ਕਿ ਆਪਣੇ ਡਿਪਾਰਟਮੈਂਟ ਵਿੱਚ ਉਹ ਮੁਖੀ ਦੇ ਤੌਰ ਤੇ ਫਿਰ 2020 ਦੇ ਵਿੱਚ ਸੇਵਾ ਮੁਕਤ ਹੋਏ। jaswinderbhalla ਦੀ ਇਹ ਦੇਣ ਜੋ ਹੈ ਉਹ ਖਾਸੀ ਹੈ। ਉਹਨਾਂ ਨੂੰ ਬਹੁਤ ਸਾਰੇ ਇਨਾਮ, ਸਨਮਾਨ, ਅਵਾਰਡ ਵੀ ਜ਼ਿੰਦਗੀ ਦੇ ਵਿੱਚ ਬਹੁਤ ਸਾਰੇ ਮਿਲੇ ਅਤੇ ਇੱਕ ਨਵੀਂ ਤਰ੍ਹਾਂ ਦੀ ਕਾਮੇਡੀਅਨ ਜੋ ਹੈ ਉਹਨਾਂ ਦੀ ਇੱਕ ਵੰਨਗੀ ਸੀਗੀ, ਜਿਸ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਉਹਨਾਂ ਵਿੱਚ ਲੱਖਾਂ ਦੇ ਕਰੀਬ ਜਿਹੜੇ ਆ ਉਹ ਪੂਰੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਜੋ ਆਡੀਅੰਸ ਹੈ, ਜੋ ਉਹਨਾਂ ਦੇ ਸਰੋਤੇ ਆ, ਉਹਨਾਂ ਨਾਲ ਜੁੜੇ ਸਨ। ਅੱਜ ਇਹ ਇੱਕ ਬਹੁਤ ਹੀ ਬੇਤਾਜ, ਇੱਕ ਤਰ੍ਹਾਂ ਨਾਲ ਕਹਿ ਸਕਦੇ ਹਾਂ, ਬਾਦਸ਼ਾਹ ਕਮੇਡੀ ਫਿਲਮਾਂ ਦਾ, ਜਿਸ ਨੇ ਆਧੁਨਿਕ ਵਰਤਮਾਨ ਸਮੇਂ ਦੀਆਂ ਪੰਜਾਬੀ ਫਿਲਮਾਂ ਵਿੱਚ ਆਪਣੀ ਅਹਿਮ ਭੂਮਿਕਾ ਨਿਭਾਈ, 65 ਸਾਲ ਦੀ ਉਮਰ ਦੇ ਵਿੱਚ ਇਸ ਦੁਨੀਆ ਨੂੰ ਕੂਚ ਕਰ ਗਿਆ ਹੈ। The Phagwara Headline Live ਵੱਲੋਂ jaswinderbhalla ਨੂੰ ਵਿਨਮਰ ਸ਼ਰਧਾਂਜਲੀ।